ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਅੱਜ ਮੈਂ ਬਣਾਉਣ ਜਾ ਰਹੀ ਹਾਂ baigandapadtha, ਜੋ ਅਲੱਗ-ਅਲੱਗ ਤਰੀਕੇ ਦੇ ਨਾਲ ਬਣਾਇਆ ਜਾਂਦਾ, ਪਰ ਜਦੋਂ ਅਸੀਂ ਇਹਨੂੰ ਭੁੰਨ ਕੇ ਬਣਾਉਂਦੇ ਹਾਂ, ਬਹੁਤ ਜ਼ਿਆਦਾ ਸਵਾਦ ਬਣਦਾ। ਤਾਂ ਸਭ ਤੋਂ ਪਹਿਲਾਂ ਬੈਂਗਣ ਲੈ ਕੇ ਵਾਸ਼ ਕਰਕੇ, ਕਲੀਨ ਕਰਕੇ, ਉਹਨਾਂ ਦੇ ਉੱਪਰ ਮਸਟਰਡ ਆਇਲ ਲਗਾ ਕੇ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਭੁੰਨ ਲੈਣਾ। ਜਿਵੇਂ ਅਸੀਂ ਬੈਂਗਣ ਭੁੰਨ ਰਹੇ ਹਾਂ ਤੇਲ ਲਗਾ ਕੇ, ਉਸੇ ਤਰੀਕੇ ਨਾਲ ਤੇਲ ਲਗਾ ਕੇ ਟਮਾਟਰ ਨੂੰ ਵੀ ਭੁੰਨ ਲੈਣਾ। ਸੋ ਇਹ ਹੁਣ ਤੁਹਾਨੂੰ ਦਿਖਾ ਰਹੀ ਹਾਂ ਕਿ ਇਸ ਤਰੀਕੇ ਨਾਲ ਸਾਰਾ ਛਿੱਲੜ ਆਰਾਮ ਨਾਲ ਉਤਰ ਜਾਣੀ ਹੈ, ਬੈਂਗਣ ਭੁੰਨ ਚੁੱਕਿਆ। ਸੋ ਇਹਨੂੰ ਆਪਾਂ ਪਾਣੀ ਦੇ ਵਿੱਚ ਪਾ ਲੈਣਾ, ਸਾਰੇ ਬੈਂਗਣ ਨੂੰ ਅਤੇ ਟਮਾਟਰ ਨੂੰ ਅਤੇ ਬੈਂਗਣ ਨੂੰ। ਇਸ ਤਰੀਕੇ ਨਾਲ ਛਿੱਲੜ ਉਤਾਰ ਕੇ ਚੰਗੀ ਤਰ੍ਹਾਂ ਪੀਲ ਆਫ ਕਰਕੇ ਸਾਫ਼ ਪਾਣੀ ਦੇ ਵਿੱਚ ਧੋ ਕੇ ਸੈਪਰੇਟ ਰੱਖ ਲੈਣਾ। ਬੈਂਗਣ ਦੀ ਵੀ ਇਸੇ ਤਰੀਕੇ ਨਾਲ ਆਪਾਂ ਛਿੱਲੜ ਉਤਾਰ ਕੇ, ਸਾਰੇ ਬੈਂਗਣਾਂ ਦੀ ਛਿੱਲੜ ਉਤਾਰ ਕੇ ਫਿਰ ਇਹਨਾਂ ਨੂੰ ਸਾਫ਼ ਪਾਣੀ ਦੇ ਵਿੱਚ ਵਾਸ਼ ਕਰਕੇ ਇੱਕ ਅਲੱਗ ਪਲੇਟ ਦੇ ਵਿੱਚ ਕੱਢ ਲੈਣਾ। ਫਿਰ ਅਸੀਂ ਇਹਦੇ ਵਿੱਚ ਕੱਟ ਲਗਾ ਕੇ ਸਾਰੇ ਬੈਂਗਣਾਂ ਨੂੰ ਕੱਟ ਲਗਾ ਕੇ ਅਤੇ ਮੈਸ਼ ਕਰ ਲੈਣਾ। ਹੁਣ ਆਪਾਂ ਇੱਕ ਪੈਨ ਦੇ ਵਿੱਚ ਮਸਟਰਡ ਆਇਲ ਲਿੱਤਾ, ਉਹਦੇ ਵਿੱਚ ਜੀਰਾ ਪਾਇਆ, ਅਨੀਅਨ ਪਾ ਦਿੱਤੇ। ਅਨੀਅਨ ਨੂੰ ਭੁੰਨਣ ਲੱਗਿਆ 5-10 ਮਿੰਟ ਲੱਗ ਜਾਣੇ ਆ, ਤਾਂ ਕਿ ਅਨੀਅਨ ਬਰਾਊਨ ਹੋ ਜਾਣ, ਉਨੀ ਦੇਰ ਤੱਕ ਆਪਾਂ ਉਹਨਾਂ ਨੂੰ ਭੁੰਨ ਲੈਣਾ। ਫਿਰ ਜਦੋਂ ਅਨੀਅਨ ਭੁੰਨੇ ਜਾਏਗਾ ਤਾਂ ਇਹਦੇ ਵਿੱਚ ਪਾਇਆ ਲਸਣ ਅਤੇ ਅਦਰਕ, ਜੋ ਅਦਰਕ ਗ੍ਰਾਇੰਡ ਕਰ ਲਿੱਤਾ ਸੀ ਅਤੇ ਲਸਣ ਕੱਟ ਲਿੱਤਾ। ਫਿਰ ਹਰੀ ਮਿਰਚ ਪਾ ਦਿੱਤੀ। ਹਰੀ ਮਿਰਚ ਪਾਉਣ ਤੋਂ ਬਾਅਦ ਇਹਦੇ ਵਿੱਚ ਆਪਾਂ ਪਾ ਦੇਣਾ ਟਮਾਟਰ, ਜੋ ਅਸੀਂ ਭੁੰਨੇ ਸੀਗੇ, ਉਹਨਾਂ ਨੂੰ ਮੋਟਾ ਮੋਟਾ ਕੱਟ ਕੇ ਅਤੇ ਉਹ ਪਾ ਦਿੰਦੇ ਹਾਂ। ਫਿਰ ਉੱਪਰ ਦੂਸਰੇ ਟਮਾਟਰ ਪਾ ਦਿੱਤੇ। ਮਸਾਲਾ ਪਾਤਾ, ਨਮਕ, ਹਲਦੀ, ਗਰਮ ਮਸਾਲਾ, ਧਨੀਆ ਪਾਊਡਰ ਮੈਂ ਐਂਡ 'ਤੇ ਪਾਇਆ ਸੀਗਾ। ਚੰਗੀ ਤਰ੍ਹਾਂ ਮਸਾਲੇ ਨੂੰ ਭੁੰਨ ਲੈਣਾ, ਹਲਦੀ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਤਾਂ ਕਿ ਤੜਕਾ ਨਾਲ ਨਾ ਲੱਗੇ। ਇਸ ਕਰਕੇ ਥੋੜ੍ਹਾ ਜਿਹਾ ਇਹਦੇ 'ਚ ਅਸੀਂ ਪਾਣੀ ਵੀ ਪਾਵਾਂਗੇ। ਫਿਰ ਪਾਣੀ ਪਾਉਣ ਤੋਂ ਬਾਅਦ ਤੜਕੇ ਨੂੰ ਚੰਗੀ ਤਰ੍ਹਾਂ ਭੁੰਨ ਕੇ ਇਹਦੇ 'ਚ ਜੋ ਅਸੀਂ padtha ਬੈਂਗਣ ਸੀਗੇ, ਉਹ ਬੈਂਗਣ ਇਹਦੇ ਵਿੱਚ ਪਾ ਦੇਣੇ ਆ। ਪਾਣੀ ਪਾਉਣ ਦੇ ਨਾਲ ਜੋ ਤੜਕਾ ਪੈਨ ਦੇ ਵਿੱਚ ਲੱਗ ਰਿਹਾ ਸੀ, ਉਹ ਨਹੀਂ ਲੱਗੇਗਾ, ਮਸਾਲਾ ਵੀ ਨਹੀਂ ਜਲੇਗਾ। ਆਪਾਂ ਬੈਂਗਣ ਪਾ ਦਿੱਤੇ। ਹੁਣ ਇਹਨੂੰ ਚੰਗੀ ਤਰ੍ਹਾਂ 10 ਤੋਂ 15 ਮਿੰਟ ਮੀਡੀਅਮ ਟੂ ਹਾਈ ਫਲੇਮ ਤੱਕ ਇਹਨੂੰ ਆਪਾਂ ਭੁੰਨ ਲੈਣਾ ਚੰਗੀ ਤਰ੍ਹਾਂ, ਜਿੰਨੀ ਦੇਰ ਤੱਕ ਇਹ ਤੇਲ ਨਹੀਂ ਛੱਡ ਜਾਂਦਾ। ਇਹ ਹੁਣ ਮੈਂ ਧਨੀਆ ਪਾਊਡਰ ਐਡ ਕੀਤਾ।
ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਮੇਰੇ ਚੈਨਲ ਨੂੰ ਫੋਲੋ ਕਰ ਲਿਓ। So thank you for watching the video till the end.